ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਜੋ ਕਿ ਪੰਜਾਂ ਦਰਿਆਵਾਂ ਦੀ ਧਰਤੀ ਹੈ, ਇੱਥੇ ਛੇਵਾਂ ਦਰਿਆ ਜੋ ਹੈ ਉਹ ਅੱਜ ਕੱਲ੍ਹ ਨਸ਼ੇ ਦਾ ਵਗ ਰਿਹਾ ਹੈ। ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਸਾਡੇ ਕੁਝ ਐਨ ਆਰ I ਵੀਰ ਜੋ ਕਿ ਆਪਣੇ ਪੰਜਾਬ ਦੀ ਮਿੱਟੀ ਨਾਲ ਪਿਆਰ ਕਰਦੇ ਹਨ, ਇੱਥੋਂ ਦੀ ਹੋਂਦ ਨਾਲ ਪਿਆਰ ਕਰਦੇ ਹਨ, ਉਹ ਕੁਝ ਇਹੋ ਜਿਹੇ ਉਪਰਾਲੇ ਜੋ ਹਨ ਕਰਦੇ ਰਹਿੰਦੇ ਹਨ, ਜਿਨ੍ਹਾਂ ਤੋਂ ਸਾਡੇ ਨੌਜਵਾਨ ਜੋ ਹਨ ਉਹ ਵਧੀਆ ਪ੍ਰੇਰਣਾ ਲੈਣ ਅਤੇ ਨਸ਼ਿਆਂ ਵੱਲ ਜਾਣ ਤੋਂ ਬਚਣ ਅਤੇ ਚੰਗੇ ਕੰਮਾਂ ਵੱਲ ਧਿਆਨ ਦੇਣ। ਸੋ ਇਸ ਤਰ੍ਹਾਂ ਦਾ ਹੀ ਜੋ ਇੱਕ ਸਮੂਹ ਹੈ, ਜੋ ਇੱਕ ਸੰਸਥਾ ਹੈ, Bhatt Kirat International Bharat Sikh Council New U K, ਸੋ ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜੋ ਹੈ ਆਪਣਾ ਫ੍ਰੀ ਸਿਲਾਈ ਸੈਂਟਰ ਅਤੇ ਫ੍ਰੀ ਅਕੈਡਮੀਆਂ ਖੋਲ੍ਹੀਆਂ ਗਈਆਂ ਹਨ, ਜਿੱਥੇ ਕਿ ਫ੍ਰੀ ਜੋ ਹੈ ਸਿੱਖਿਆ ਦਿੱਤੀ ਜਾਂਦੀ ਹੈ। ਸੋ ਬੀ ਐਸ ਆਰ ਜੀ ਐਸ ਐਸ ਸੰਗੀਤ ਅਕੈਡਮੀ ਦੇ ਕੁਝ ਬੱਚੇ ਜੋ ਕਿ ਇਹਨਾਂ ਅਕੈਡਮੀਆਂ ਤੋਂ ਹੀ ਉੱਠੇ ਹੋਏ ਹਨ, ਇਹਨਾਂ ਤੋਂ ਲਾਭ ਪ੍ਰਾਪਤ ਕਰ ਚੁੱਕੇ ਹਨ ਅਤੇ ਅੱਗੇ ਵੀ ਲਾਭ ਪ੍ਰਾਪਤ ਕਰ ਰਹੇ ਹਨ। ਬੀ ਐਸ ਆਰ ਜੀ ਐਸ ਐਸ ਸੰਗੀਤ ਅਕੈਡਮੀ ਦੋ ਹਜ਼ਾਰ ਉੱਨੀ ਤੋਂ ਚੱਲ ਰਹੀ ਹੈ ਅਤੇ ਹੁਣ ਇਸ ਵਕਤ ਦੋ ਹਜ਼ਾਰ ਚੌਵੀ ਹੈ। ਪੰਜ ਸਾਲ ਦੇ ਵਿੱਚ ਕਾਫੀ ਅਣਗਿਣਤ ਬੱਚਿਆਂ ਨੇ ਇੱਥੋਂ ਲਾਭ ਪ੍ਰਾਪਤ ਕੀਤੇ ਹਨ। ਸੋ ਕੁਝ ਬੱਚੇ ਜੋ ਕਿ ਇੱਥੋਂ ਕੀਰਤਨ ਸਿੱਖ ਕੇ ਆਪਣੇ ਪਿੰਡਾਂ ਦੇ ਵਿੱਚ ਆਪਣੇ ਕੀਰਤਨ ਦਾ ਜੋ ਉਜਾਲਾ ਹੈ, ਕੀਰਤਨ ਦੀ ਜੋ ਰੌਸ਼ਨੀ ਹੈ, ਉਸ ਨੂੰ ਫੈਲਾ ਰਹੇ ਹਨ। ਆਪਣੇ ਪਿੰਡਾਂ ਦੇ ਵਿੱਚ ਕੀਰਤਨ ਕਰ ਕਰਦੇ ਹਨ, ਜਿੱਥੇ ਵੀ ਜਦੋਂ ਵੀ ਮੌਕਾ ਮਿਲਦਾ ਹੈ ਇਹ ਬੱਚੇ ਜੋ ਹਨ ਹਾਜ਼ਰੀ ਭਰਦੇ ਹਨ। ਸੋ ਅੱਜ ਅਸੀਂ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕੁਝ ਉਹ ਬੱਚੇ ਜਿਨ੍ਹਾਂ ਨੇ ਇਸ ਅਕੈਡਮੀ ਤੋਂ, ਜੀ ਐਸ ਐਸ ਸੰਗੀਤ ਅਕੈਡਮੀ ਤੋਂ ਜਿਨ੍ਹਾਂ ਨੇ ਲਾਭ ਪ੍ਰਾਪਤ ਕੀਤਾ ਹੈ ਅਤੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਜੋ ਹੈ ਉਹ ਕੀਰਤਨ ਕਰਦੇ ਹਨ ਅਤੇ ਹੋਰ ਵੀ ਬੱਚਿਆਂ ਨੂੰ ਪ੍ਰੇਰਣਾ ਦਿੰਦੇ ਹਨ ਕਿ ਚੰਗੇ ਪਾਸੇ ਵੱਲ ਲੱਗਣ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਜੋ ਹੈ ਨਸ਼ਿਆਂ ਤੋਂ ਬਚ ਸਕੇ ਅਤੇ ਪੁੱਠੇ ਕੰਮਾਂ ਤੋਂ, ਗਲਤ ਕੰਮਾਂ ਤੋਂ ਬਚ ਸਕੇ। ਸੋ ਆਓ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਜੋ ਹੈ ਪ੍ਰੋਗਰਾਮ। ਅਸੀਂ ਧੰਨਵਾਦੀ ਹਾਂ ਗਿਆਨੀ ਜਰਨੈਲ ਸਿੰਘ ਪ੍ਰਭਾਕਰ ਜੀ ਅਤੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਜੀ ਰਾਠੌੜ ਅਤੇ ਸਰਦਾਰ ਦਿਲਬਾਗ ਸਿੰਘ ਜੀ ਰਾਠੌੜ ਅਤੇ ਸਮੂਹ ਸੰਸਥਾ ਦੇ ਸਾਰੇ ਮੈਂਬਰਾਂ ਦਾ, ਜਿਨ੍ਹਾਂ ਨੇ ਸਾਡੇ ਲਈ ਇਹ ਮੌਕੇ ਜੋ ਹਨ ਬਣਾਏ ਹਨ, ਜਿਨ੍ਹਾਂ ਨੇ ਇਹ ਉਪਰਾਲੇ ਕੀਤੇ ਹਨ, ਜਿੱਥੋਂ ਕਿ ਬਹੁਤ ਸਾਰੇ ਬੱਚੇ ਲਾਭ ਪ੍ਰਾਪਤ ਕਰ ਰਹੇ ਹਨ ਜੀ। ਆਓ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾ ਗ ਪ ਧ ਸਾ ਸਾ ਧਾ ਪ।
ਵਿਸਰ ਗਈ ਸਭ ਆਦਤ ਪਰਾਈ, ਵਿਸਰ ਗਈ ਸਭ ਆਦਤ ਪਰਾਈ। ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਏ। ਗ ਰੇ ਗ ਪ ਪ ਗ ਪ ਦ ਦ ਪ ਦ ਸ ਸ ਸ ਰੇ ਗ ਰੇ ਸ ਸ ਦ ਪ ਦ ਸ ਦ ਪ ਦ ਰੇ ਵਿਸਰ ਗਈ ਸਭ ਆਦਤ ਪਰਾਈ। ਲੱਖ ਦਰਿਆ ਕਵਾਵੇ ਲੱਖ ਲੱਖ ਲਹਿਰ ਤਰੰਗ ਉਠੰਦੇ। ਲੱਖ ਦਰਿਆ ਕਵਾਵੇ ਲੱਖ ਲੱਖ ਲਹਿਰ ਤਰੰਗ ਉਠੰਦੇ।
ਲੱਖ ਲੱਖ ਰਹਿ ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ।
ਹਰ
ਕੋਟ ਅਪਰਾਧ ਮਿਟੇ ਹਰਿ ਸੇਵਾ, ਕੋਟ ਅਪਰਾਧ ਮਿਟੇ ਹਰਿ ਸੇਵਾ, ਕੋਟ ਅਪਰਾਧ ਮਿਟੇ ਹਰਿ ਸੇਵਾ।
ਤਿਨ ਕਾ ਏਕ ਬਿਨ ਕਾ ਜਿਸ ਜੀ ਵਸਾਵੈ, ਜਿਸ ਜੀ ਵਸਾਵੈ। ਨਾਮੇ ਕੋ ਨਾਮ ਜਪੋ ਦਿਨ ਰਾਤੀ, ਨਾਮੇ ਕੋ ਨਾਮ ਜਪੋ ਦਿਨ ਰਾਤੀ। ਕਾਕਾ ਕਰੋ ਜਾਤੀ ਕਹਿ ਕਰੋ ਪਾਤੀ, ਕਾਕਾ ਕਰੋ ਜਾਤੀ ਕਹਿ ਕਰੋ ਪਾਤੀ। ਨਾਮੇ ਕੋ ਨਾਮ ਜਪੋ ਦਿਨ ਰਾਤੀ, ਨਾਮੇ ਕੋ ਨਾਮ ਜਪੋ ਦਿਨ ਰਾਤੀ। ਮਨ ਮੇਰੋ ਗਾਜੈ ਜਿਬਾ ਮੇਰੀ ਕਾਤੀ, ਮਨ ਮੇਰੋ ਗਾਜੈ ਜਿਬਾ ਮੇਰੀ ਕਾਤੀ। ਮਾਪੇ ਮਾਪੇ ਕਾਟੋ ਜਮ ਕੀ ਫਾਸੀ।